ਇਹੋ ਜਿਹੇ ਵੀ ਸਿੰਘ ਹੁੰਦੇ ਜਿਨ੍ਹਾਂ ਨੂੰ ਕਿਸੇ ਗੱਲਬਾਤ ਦਾ ਨਹੀਂ ਪਤਾ। ਚਲੋ ਜਦੋਂ ਆਪਾਂ ਬੈਠੇ ਆ ਤੇ ਸਾਰਿਆਂ ਨੂੰ ਪਹਿਲਾਂ ਕੋਈ ਗੱਲ ਸਾਫ਼ ਹੋਣੀ ਚਾਹੀਦੀ ਵੀ ਆਪਾਂ ਕਿਸ ਮਕਸਦ ਵਾਸਤੇ ਆਏ ਆ। ਲਗਭਗ ਨੌਵੇਂ ਮਹੀਨੇ ਤੋਂ ਆਪਣੇ ਵਿੱਚ ਬੈਠਾ ਨੌਜਵਾਨ ਬਿਕਰਮਜੀਤ ਸਿੰਘ ਵਿੱਕੀ, ਪਿੰਡ ਨੂਰ ਦੀ ਕਿਲਾ ਕਵੀ ਭਾਈ ਸੰਤੋਖ ਸਿੰਘ ਜੀ ਤੋਂ। ਵੇਖੋ ਜੀ, ਜਿੱਥੇ ਵੇਖੋ ਸਰਕਾਰਾਂ ਨੇ ਆਪਣੇ ਸਾਰੇ ਜਿਹੜੇ ਬੂਹੇ ਬੰਦ ਕੀਤੇ ਰੁਜ਼ਗਾਰਾਂ ਦੇ, ਉਹਦੇ ਨਾਲ ਬੰਦਾ ਜਿਹੜਾ ਕੋਈ ਆਪਣੇ ਵਸੀਲੇ ਪੈਦਾ ਕਰਦਾ ਵਾ, ਉਹ ਰੁਜ਼ਗਾਰ ਵਾਸਤੇ ਉਹਨੇ ਆਪਣਾ ਕੋਈ ਲੋਨ ਜਿਹੜਾ ਉਹ ਇਹ ਮਿੰਨੀ ਸੈਲਰ ਵਾਸਤੇ ਮਨਜ਼ੂਰ ਕਰਾਇਆ। ਲਗਭਗ ਮੇਰਾ ਖਿਆਲ ਵੀ ਇੱਕ ਦੋ ਕਿਸ਼ਤਾਂ ਵੀ ਉਹ ਲੋਨ ਦੀਆਂ ਤਾਰ ਚੁੱਕਾ ਵਾ। ਤੇ ਇੱਧਰ ਜਿਹੜਾ ਐਸਟੀਮੇਟ ਬਣਿਆ ਵਾ ਗਿਆਰਾਂ ਕੇ ਵੀ ਤੋਂ, ਉਹ ਐਦੋਂ ਕੋਈ ਪਹਿਲਾਂ ਵੀ ਇੱਕ ਕਨੈਕਸ਼ਨ ਉੱਥੇ ਲੱਗਾ ਸੀ। ਕੋਈ ਮਾੜੀਆਂ ਮੋਟੀਆਂ ਨਿੱਕੀਆਂ ਮੋਟੀਆਂ ਕਿਤੇ ਕਮੀਆਂ ਪੇਸ਼ੀਆਂ ਆਉਂਦੀਆਂ, ਉਹ ਚਲੋ ਉਹਦੇ ਸਮੇਂ ਨਿਕਲ ਕੇ ਤੋਂ ਕਨੈਕਸ਼ਨ ਉਹਦਾ ਚਾਲੂ ਹੋਇਆ। ਇਹ ਬਿਲਕੁਲ ਸਾਹਮਣੇ ਪੋਲ ਆ, ਇੱਕ ਬੰਨੇ ਦੂਜੀ ਚੱਕੀ ਲੱਗੀ, ਇੱਕ ਬੰਨੇ ਇਹਦੀ ਚੱਕੀ ਲੱਗੀ। ਹੁਣ ਇਹ ਜਿਹੜੀਆਂ ਲਾਈਨਾਂ ਵਾ, ਇਹ ਸਰਕਾਰ ਦਾ ਅਦਾਰਾ ਵਾ, ਸਰਕਾਰ ਦੀ ਇਹ ਪ੍ਰਾਪਰਟੀ ਆ। ਤੇ ਜਦੋਂ ਬੋਰਡ ਨੇ ਇਹਦੇ ਕੋਲ ਸਾਰੀਆਂ ਵੇਖੋ ਫਾਰਮੈਲਿਟੀਆਂ ਪੂਰੀਆਂ ਕਰਾ ਕੇ ਤੇ ਉਸ ਪੋਲ ਦੇ ਉੱਤੋਂ ਕੇਬਲ ਪੈ ਕੇ ਤੇ ਇਹਦਾ ਜਿਹੜਾ ਕਨੈਕਸ਼ਨ ਚਾਲੂ ਹੋਣਾ ਹੈ ਵਿੱਕੀ ਦਾ। ਪਿੰਡ ਪੱਧਰ ਦਾ ਇੱਕ ਸਾਂਝਾ ਜਿਹਾ ਮਸਲਾ ਕਰਕੇ ਚਲੋ ਕੋਈ ਬਹੁਤਾ ਇਹਦੇ ਉੱਤੇ ਆਪਾਂ ਨਹੀਂ ਇਹ ਤੇ ਕੱਸ ਮਾਰਿਆ ਵੀ ਚਲੋ ਅੱਜ ਚਾਲੂ ਕਰ ਦਿੰਦੇ, ਭਲਕੇ ਚਾਲੂ ਕਰ ਦਿੰਦੇ ਆ। ਤੇ ਦੂਜੇ ਬੰਨੇ ਜਦੋਂ ਇੱਕ ਭਾਰਤ ਜਿਹੜੇ ਪੰਡ ਚੁੱਕ ਕੇ ਬੈਠਾ ਉਹ ਨੌਜਵਾਨ ਸਿਰ ਤੇ, ਉਹਦੀ ਜਦੋਂ ਕਿਸ਼ਤ ਆਉਂਦੀ ਆ ਤੇ ਫਿਰ ਭਾਈ ਤੁਸੀਂ ਸਿਆਣੇ ਜੇ, ਉਹ ਤਾਰੀ ਨਹੀਂ ਜਾਂਦੀ ਇਦਾਂ, ਕਿਉਂਕਿ ਜਿਸ ਮਕਸਦ ਵਾਸਤੇ ਆਪਾਂ ਸ਼ੁਰੂ ਕੀਤਾ ਉਹ ਲੋਨ ਦਾ ਲੈਣਾ, ਉਹ ਅਜੇ ਉੱਥੇ ਦਾ ਉੱਥੇ ਖਲੋਤਾ। ਐਦੋਂ ਪਹਿਲਾਂ ਵੀ ਇੱਥੇ ਆਪਾਂ ਬ- ਬੜੀ ਵਾਰੀ ਆਏ ਆ ਤੇ ਇਹੋ ਹੀ ਗੱਲ ਇੱਧਰੋਂ ਆਉਂਦੀ ਵੀ ਅਸੀਂ ਅੱਜ ਤਾਰ ਪਾ ਦਿੰਦੇ, ਭਲਕੇ ਪਾ ਦਿੰਦੇ ਆ, ਪਰ ਕਿਤੇ ਨਾ ਕਿਤੇ ਉਹ ਆਨਾ ਕੰਨੀ ਦੇ ਵਿੱਚ ਅੱਜ ਆਪਾਂ ਮਾਰਚ ਦੇ ਮਹੀਨੇ ਵਿੱਚ ਚਲੇ ਗਏ। ਤੇ ਫਿਰ ਇਹ ਆਪਣੇ ਕੋਲ ਕੋਈ ਹੋਰ ਰਾਹ ਬਚਦਾ ਨਹੀਂਗਾ ਇਹ ਰਾਹ ਤੋਂ ਸਿਵਾਏ। ਤੁਹਾਡੀ ਜਾਣਕਾਰੀ ਵਾਸਤੇ ਆਪਾਂ ਦੱਸ ਦਈਏ, ਬਿਲਕੁਲ ਆਪਣਾ ਸੌ ਪਰਸੈਂਟ ਜਿਹੜਾ ਮਸਲਾ ਵਾ ਉਹ ਐ ਬਿਲਕੁਲ ਖਰਾ ਤੇ ਸੱਚਾ ਲੈ ਕੇ ਆਪਾਂ ਆਏ ਆ, ਇੱਥੇ ਬੈਠੇ ਆ। ਚਲੋ ਆਪਾਂ ਅਧਿਕਾਰੀਆਂ ਦੀ ਵੇਟ ਕਰਾਂਗੇ ਤੇ ਕੋਈ ਵੱਡਾ ਕੰਮ ਨਹੀਂਗਾ, ਲਗਭਗ ਅੱਧੇ ਪੌਣੇ ਘੰਟੇ ਦਾ ਕੰਮ ਹੈ ਵੀ ਉੱਤੋਂ ਕੇਬਲ ਪਾ ਕੇ ਤੇ ਇਹਦੇ ਪੋਲ ਤੇ ਉਹ ਕੇਬਲ ਦੀ ਜਿਹੜੀ ਉਹ ਕਨੈਕਸ਼ਨ ਕਰ ਦੇਣਾ। ਤੇ ਚਲੋ ਟਰਾਂਸਫਾਰਮਰ ਕੱਲ੍ਹ ਨਹੀਂ ਪਰਸੋਂ ਪਾ ਦੇਣ। ਤੋਂ ਬਈ ਕਿ ਜਿਹੜੇ ਉਹ ਮਸਲਿਆਂ ਦੀ ਆ ਗੱਲਬਾਤ ਰਾਹੀਂ ਜਿਹੜੇ ਮਸਲੇ ਹੱਲ ਹੋ ਜਾਂਦੇ ਆ। ਆਪਾਂ ਬਹਿਣ ਤੋਂ ਪਹਿਲਾਂ ਜਿਹੜਾ ਸਬ ਡਿਵੀਜ਼ਨ ਦਾ ਮਾਲਕ ਆ, ਉਹਦੇ ਵੱਲੋਂ ਗੱਲ ਆਈ ਵੀ ਮੈਨੂੰ ਦੱਸਿਆ ਨਹੀਂ। ਹੁਣ ਕਰੀਏ ਕਿ ਜਦੋਂ ਦੱਸ ਕੇ ਆਉਂਦੇ ਆ ਤਾਂ ਉਦੋਂ ਵੀ ਕੋਈ ਨਾ ਕੋਈ ਸੱਜਾ ਖੱਬਾ ਹੋ ਜਾਂਦਾ। ਅੱਜ ਨਹੀਂ ਦੱਸ ਕੇ ਆਏ ਤੇ ਉਹ ਅੱਜ ਉਹਨਾਂ ਵੱਲੋਂ ਆਇਆ ਵੀ ਅਸੀਂ ਛੁੱਟੀ ਤੇ ਆ। ਚਲੋ ਅਸੀਂ ਉਹਨੂੰ ਇਹ ਵੀ ਕਿਹਾ ਤੁਹਾਡੇ ਸਾਹਮਣੇ ਇੱਥੇ ਵੀ ਜੇ ਛੁੱਟੀ ਦੇ ਤੇ ਕੋਈ ਏਡਾ ਵੱਡਾ ਮਸਲਾ ਨਹੀਂ ਆ, ਅੱਜ ਕੱਲ੍ਹ ਪ੍ਰਾਈਵੇਟ ਲੇਬਰ ਆ, ਤੁਸੀਂ ਜਿਹਨੂੰ ਵੀ ਫੋਨ ਕਰਨਾ ਫੋਨ ਕਰਕੇ ਤੇ ਸਾਡੀ ਤਾਰ ਲਵਾ ਦਿਓ ਤੇ ਅਸੀਂ ਆਪਣੇ ਘਰ ਚਲ ਜਾਂਦੇ ਹਾਂ। ਚਲੋ ਉਹ ਵੀ ਆਪਣਾ ਨੌਜਵਾਨ ਜਿਹੜਾ ਰੁਜ਼ਗਾਰ ਸ਼ੁਰੂ ਕਰੇ। ਪਰ ਉਹ ਕਿਤੇ ਨਾ ਕਿਤੇ ਚੋਰ ਮੋਰੀਆਂ ਦਬ ਦਬਾ ਦੇ ਨਾਲ ਸਮਾਂ ਕੱਢਣਾ, ਉਹ ਉਧਰ ਨੂੰ ਗੱਲ ਜਾਂਦੀ ਆ। ਇਹ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਤੁਹਾਡੀ ਜਾਣਕਾਰੀ ਵਾਸਤੇ ਦੱਸਿਆ ਕਿ ਆਪਾਂ ਅੱਜ ਆਏ ਕਿਸ ਮਸਲੇ ਵਾਸਤੇ। ਉਹਦੇ ਨਾਲ ਕੋਈ ਹੋਰ ਮਸਲਾ ਹੀ ਵੱਡੇ ਕੋਰਟ ਦਾ ਵਾ, ਉਹ ਵੀਰ ਸੋ ਕੋਈ ਸਾਂਝਾ ਕਰ ਲੂ ਰਾਮ ਸੋਂ, ਉਹ ਵੀ ਆਪਾਂ ਇੱਥੇ ਰੱਖ ਲਾਂਗੇ, ਕੋਈ ਵੇਖ ਲਾਂਗੇ ਵੀ ਉਹ ਸਬ ਡਿਵੀਜ਼ਨ ਲੈਵਲ ਦਾ ਜਾਂ ਡਿਵੀਜ਼ਨ ਦੇ ਵਿੱਚ। ਆਪਾਂ ਕੋਈ ਸਮਾਂ ਇੱਥੇ ਅਧਿਕਾਰੀਆਂ ਦਾ ਵੇਟ ਕਰਾਂਗੇ। ਜੇ ਕੋਈ ਸਾਡੇ ਤੇ ਨਹੀਂ ਉਹਨਾਂ ਦਾ ਕੋਈ ਅਸਰ ਹੁੰਦਾ ਇਹ ਧਰਨੇ ਮੁਜ਼ਾਹਰੇ ਤੇ, ਤੇ ਫਿਰ ਇਹਦੀ ਆਪਾਂ ਜਿਹੜੀ ਆਉਣ ਵਾਲੇ ਦਿਨਾਂ 'ਚ ਜਿਹੜੀ ਰੂਪਰੇਖਾ ਜਿਹੜੀ ਉਹ ਹੋਰ ਫਿਰ ਬਦਲ ਕੇ ਜਿੰਨੀਆਂ ਵੀ ਇਹਨਾਂ ਫਿੱਟ ਲਾਹਨਤਾਂ ਪਾਉਣੀਆਂ ਹੋਣਗੀਆਂ, ਆਪਾਂ ਇੱਕ ਦਰੀ ਝੰਡੇ ਦੇ ਨਾਲ ਲੈ ਕੇ ਇਹਨਾਂ ਨੂੰ ਪਾਵਾਂਗੇ। ਇਹ ਆਪਣਾ ਹੱਲ ਵੀ ਆ ਤੇ ਹਥਿਆਰ ਵੀ ਆ। ਐਦੋਂ ਪਿੱਛੇ ਵੀ ਆਪਾਂ ਇਸੇ ਤਰ੍ਹਾਂ ਦੇ ਨਾਲ ਹੀ ਮਸਲੇ ਹੱਲ ਕਰਾਉਂਦੇ ਆ, ਕਿਉਂਕਿ ਸਰਕਾਰਾਂ ਜਿਹੜੀਆਂ ਉਹ ਗੁੰਗੀਆਂ ਬੋਲੀਆਂ ਵਾ, ਜਿੰਨਾ ਚਿਰ ਆਪਾਂ ਇਹਨਾਂ ਦਾ ਇੱਥੇ ਪਿੱਟ ਸਿਆਪਾ ਕਰਦੇ ਨਹੀਂ, ਇਹਨਾਂ ਦੀ ਨੀਂਦ ਖੁੱਲਦੀ ਨਹੀਂ। ਤੇ ਹੁਣ ਉਹਦੇ ਨਾਲ ਨਾਲ ਆਪਾਂ ਚਲੋ ਕੋਈ ਹੋਰ ਵੀ ਗੱਲਬਾਤ ਜਿਹੜੀ ਆ, ਇੱਕ ਕਹਿ ਲਈਏ ਵੀ ਆਪਾਂ ਇੱਕ ਸਿੱਖਿਆ ਕਲਾਸ ਹੀ ਆ, ਇਹਦੇ ਨਾਲ ਨਾਲ ਤੁਸੀਂ ਵੀ ਆਪਣੇ ਕੋਈ ਵਿਚਾਰ ਚਰਚਾ ਕਰ ਲਓ। ਚਲੋ ਠੀਕ ਆ, ਅੱਜ ਆਪਾਂ ਕੋਈ ਜ਼ਿਆਦਾ ਪ੍ਰਬੰਧ ਕਰਕੇ ਨਹੀਂ ਆਏ, ਤੁਹਾਡੇ ਜਲ ਪਾਣੀ ਵਾਸਤੇ ਚਾਹ ਦਾ ਸੁਣਿਆ ਗਿਆ, ਚਾਹ ਦਾ ਵੀ ਆਪਾਂ ਪ੍ਰਬੰਧ ਕਰਦੇ ਆ। ਕੁਝ ਆਪਣੀ ਗਿਣਤੀ ਮਿਣਤੀ ਪਿੰਡਾਂ 'ਚ ਅਜੇ ਨਹੀਂ ਆਈ, ਉਹਨਾਂ ਨੂੰ ਵੀ ਫਿਰ ਆਪਾਂ ਮੰਗਾਵਾਂਗੇ। ਜਿੱਦਾਂ ਵੀ ਹੋਊਗਾ ਇਹ ਵੀਰ ਦੇ ਨਾਲ ਖਲੋਤੇ ਆ, ਜਿੰਨਾ ਚਿਰ ਤੱਕ ਇਹਦੀ ਚੱਕੀ ਇਹਦੇ ਪਟੇ ਨਹੀਂ ਘੁੰਮਦੇ, ਅਸੀਂ ਇਹਦੇ ਨਾਲ ਦਿਨ ਰਾਤ ਹਾਜ਼ਰ ਹਾਂ ਤੇ ਰਵਾਂਗੇ। ਤੇ ਜਿੱਦਾਂ ਆਪਾਂ ਇਹਦੋਂ ਪਿੱਛੇ ਮਸਲੇ ਹੱਲ ਕਰਾਉਂਦੇ ਆਏ ਆ, ਤੇ ਇਹ ਵੀਰ ਦਾ ਵੀ ਮਸਲਾ ਹੱਲ ਕਰਾ ਕੇ ਉੱਠਾਂਗੇ। ਬਾਕੀ ਆ ਮੈਂ ਥੋੜੀ ਜਿਹੀ ਹੁਣ ਗੱਲ ਆਪਾਂ ਦੂਜੇ ਬੰਨੇ ਆਈਏ। ਅੱਜ ਆਪਣੀ ਜਿਹੜੀ ਜ਼ਿਲ੍ਹੇ ਦੀ ਗਿਣਤੀ ਆ, ਉਹ ਸ਼ੰਭੂ ਬਾਰਡਰ ਚਲੀ ਗਈ ਆ। ਜਿੱਦਾਂ ਦੇ ਉੱਤੋਂ ਸੁਨੇਹਾ ਲੱਗੇ, ਉਹ ਤੁਹਾਡੇ ਨਾਲ ਮੀਟਿੰਗ 'ਚ ਵੀ ਸਾਂਝੇ।